ਗੁੱਡ ਮਾਰਨਿੰਗ ਸਾਰਿਆਂ ਨੂੰ ਜੀ। ਅੱਜ ਆਪਾਂ ਲੱਗੇ ਹਾਂ ਸਾਗ ਬਣਾਉਣ ਜੀ। ਆਹ ਪਾਲਕ, ਬਾਥੂ, ਮੇਥਾ, ਮੇਥੀ, ਧਨੀਆ। ਆਹ ਇਹਦੀ ਕਰਦੇ ਹਾਂ ਕਟਾਈ ਜੀ, ਕੱਟ ਕੇ। ਆਹ ਦੇਖੋ, ਅੱਜ ਵਧੀਆ ਬਣਾਵਾਂਗੇ ਸਾਗ। ਫਰੈਸ਼ ਸਰ੍ਹੋਂ ਆਪਾਂ ਲਿਆਂਦੀ ਆ ਮੋਟਰ ਤੋਂ, ਹੁਣ ਸਵੇਰੇ ਸਵੇਰੇ ਲੈ ਕੇ ਆਏ ਹਾਂ। ਬਸ ਫਿਰ ਹੁਣ ਕਰਦੇ ਹਾਂ ਇਹਨਾਂ ਦੀ ਕਟਾਈ ਜੀ। ਪੰਜ ਸੱਤ ਆਈਟਮਾਂ ਸਾਰੀਆਂ ਆਪਾਂ ਪਾਉਣੀਆਂ। ਸਾਗ ਬਣਾਉਣਾ ਬੜਾ ਵਧੀਆ, ਬਾਥੂ ਜ਼ਰੂਰੀ ਹੈ ਸਾਗ ਵਾਸਤੇ, ਬਾਥੂ ਬਿਨਾਂ ਸਾਗ ਨਹੀਂ ਬਣ ਸਕਦਾ ਜੀ। ਆਹ ਦੇਖੋ ਜੀ, ਆਪਾਂ ਸਾਰਾ ਸਮਾਨ ਦੀ ਕਟਾਈ ਕਰ ਲਈ। ਇਹ ਸਰ੍ਹੋਂ ਆ ਜੀ ਫਰੈਸ਼ ਤਾਜ਼ੀ, ਇਹ ਬਾਥੂ ਜੀ, ਇਹ ਬਾਥੂ ਆ, ਇਹ ਧਨੀਆ ਜੀ, ਇਹ ਮੇਥੀ, ਨਾਲ ਹੀ ਆ ਮੇਥਾ ਜੀ। ਮੇਥੇ ਤੇ ਮੇਥੀ 'ਚ ਥੋੜ੍ਹਾ ਫਰਕ ਹੁੰਦਾ, ਮੇਥੀ ਦਾ ਪੱਤਾ ਇੱਦਾਂ ਹੁੰਦਾ ਅਤੇ ਆਹ ਆਹ ਦੇਖੋ ਇਹ ਮੇਥਾ, ਇਹ ਥੋੜ੍ਹੇ ਗਾਜਰਾਂ ਦੇ ਪੱਤੇ ਆ ਜੀ। ਹਰੀ ਹਰੀ ਪਾਲਕ ਉਹ ਦੇਖੋ ਕਿੰਨੀ ਪਿਆਰੀ ਹੈ। ਹੁਣ ਆਪਾਂ ਨਾ ਸਾਰਿਆਂ ਦੀ ਉਹ ਦੇਖੋ ਕਟਾਈ ਤਿਆਰੀ ਕਰ ਰੱਖੀ ਹੈ ਜੀ ਪੂਰੀ, ਕਟਾਈ ਕਰਾਂਗੇ ਐਨ ਵਧੀਆ। ਫਿਰ ਆਪਾਂ ਧੋ ਸਵਾਰ ਕੇ ਇਹਨਾਂ ਨੂੰ ਵਧੀਆ ਸਾਗ ਬਣਾਉਣ ਦੀ ਤਿਆਰੀ ਕਰਦੇ ਹਾਂ। ਆਹ ਲਓ ਜੀ, ਕਟਾਈ ਤੋਂ ਬਾਅਦ ਹੁਣ ਆਪਾਂ ਇਹਦੀ ਧੋ ਧੁਆਈ ਕਰਨੀ ਹੈ ਸਵਾਰ ਕੇ। ਚਾਰ ਪੰਜ ਪਾਣੀਆਂ 'ਚ ਕੱਢਣਾ ਇਹਨੂੰ ਐਨ ਵਧੀਆ ਬਣਾ ਕੇ ਨਾ ਫਸਟ ਕਲਾਸ। ਫਿਰ ਉੱਧਰ ਚੁੱਲ੍ਹੇ 'ਤੇ ਰੱਖਾਂਗੇ ਜੀ ਸਾਗ। ਚਾਰ ਪੰਜ ਵਾਰ ਧੋ ਕੇ ਤੇ ਮਿੱਟੀ ਮੁੱਟੀ ਹੁੰਦੀ ਸਾਰੀ ਨਿਕਲ ਜੂਗੀ। ਫਿਰ ਅੱਗੇ ਸਟੈਪ ਤੁਹਾਨੂੰ ਦੱਸਦੇ ਹਾਂ ਕੀ ਬਣਦਾ। ਦੇਖੋ ਜੀ, ਹੁਣ ਤਿਆਰੀ ਹੈ ਪੂਰੀ। ਇਹਨੂੰ ਚਾਰ ਪੰਜ ਵਾਰੀ ਵਾਸ਼ ਕਰਕੇ ਇਹਨੂੰ ਵਧੀਆ, ਫਿਰ ਅੱਗੇ ਦਾ ਪ੍ਰੋਸੀਜਰ ਚਲਾਉਂਦੇ ਹਾਂ ਜੀ। ਆਹ ਲਓ ਜੀ, ਸਾਗ ਹੋ ਗਿਆ ਧੋ ਕੇ ਤਿਆਰ। ਆਹ ਚੁੱਲ੍ਹੇ 'ਤੇ ਅੱਗ ਬਾਲ ਕੇ ਰੱਖਤੀ ਹਾਂਡੀ। ਹੁਣ ਆਪਾਂ ਇਹਦਾ ਹੌਲੀ ਹੌਲੀ ਪਾਈ ਜਾਣਾ ਅੱਗ ਤੇ, ਬਹੁਤ ਵਧੀਆ ਬਲ ਰਹੀ ਅੱਗ। ਦੇਖੋ ਜੀ, ਹੁਣ ਚੱਕ ਕੇ ਇੱਥੋਂ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਪਾਈ ਜਾਣਾ ਇਹਦੇ 'ਚ। ਹੁਣ ਚਾਰ ਪੰਜ ਘੰਟੇ ਲੱਗ ਜਾਣੇ ਜੀ ਬਣਨ ਨੂੰ, ਤਿਆਰ ਹੁੰਦੇ ਨੂੰ ਵਧੀਆ ਤਿਆਰ ਹੋ ਜਾਊਗਾ। ਅੱਠ ਦੋ ਚਾਰ ਪੰਜ ਘੰਟੇ ਲੱਗਣਗੇ।
ਲੈ ਜੀ, ਆਹ ਲਓ ਜੀ, ਆਹ ਥੋੜ੍ਹਾ ਰਹਿ ਗਿਆ ਹੁਣ, ਇੱਕ ਵਾਰ ਥੋੜ੍ਹਾ ਜਿਹਾ ਹੋ ਗਿਆ ਥੱਲੇ, ਫਿਰ ਆ ਵੀ ਪਾ ਦਾਂਗੇ। ਹੁਣ ਸ਼ਾਮ ਨੂੰ ਚਾਰ ਕੁ ਵਜੇ ਬਣੂਗਾ, ਚਾਰ ਪੰਜ ਵੱਜ ਜਾਣੇ ਆ। ਹੌਲੀ ਹੌਲੀ ਮੱਠੀ ਮੱਠੀ ਅੱਗ 'ਤੇ ਗੋਹਾਂ ਦੀ ਸੇਕ, ਥੋੜ੍ਹੇ ਥੋੜ੍ਹੇ ਗੋਹੇ ਲਾਈ ਜਾਣੇ ਆ, ਪਾਥੀਆਂ ਦੀ ਅੱਗ, ਥੋੜ੍ਹੀ ਥੋੜ੍ਹੀ ਲੱਕੜਾਂ ਦਾ ਸੇਕ ਲਾ ਕੇ ਐਨ ਫਸਟ ਕਲਾਸ ਬਣ ਜਾਣਾ ਜੀ। ਦੇਖੋ, ਆਹ ਸਾਗ ਬਣਦੇ ਬਣਦੇ ਜੀ ਆਪਾਂ ਗੰਢਾ, ਪਿਆਜ਼, ਅਦਰਕ ਆਹ ਤਿਆਰ ਕਰ ਲਿਆ ਜੀ। ਹੁਣ ਆਪਾਂ ਇਹਨੂੰ ਧੋ ਕੇ ਗ੍ਰਾਈਂਡ ਕਰਕੇ ਇਹਦੇ 'ਚ ਪਾ ਦੇਣਾ। ਹਾਂਜੀ, ਸਾਗ ਧਰੇ ਨੂੰ ਜੀ ਲਗਭਗ ਚਾਰ ਘੰਟੇ ਤੋਂ ਉੱਪਰ ਹੋ ਗਿਆ ਟਾਈਮ। ਸਾਗ ਪ੍ਰੋਪਰ ਮੇਰੇ ਖਿਆਲ ਤਿਆਰ ਹੋ ਗਿਆ ਜੀ ਐਨ ਵਧੀਆ। ਹੁਣ ਆਪਾਂ ਨੇ ਇਹਨੂੰ ਘੋਟਣਾ, ਪੰਦਰਾਂ ਮਿੰਟ ਘੋਟ ਕੇ ਐਨ ਵਧੀਆ ਬਣ ਜਾਣਾ ਇਹਨੇ। ਆਹ ਮੱਕੀ ਦਾ ਆਟਾ ਪਾ ਕੇ, ਕੋਈ ਅੱਲਣ ਕਹਿੰਦੇ ਇਹਨੂੰ, ਥੋੜ੍ਹਾ ਥੋੜ੍ਹਾ ਪਾ ਕੇ ਇਹਦੇ 'ਚ ਮਿਕਸ ਕਰ ਦੇਣਾ, ਘੋਟ ਦੇਣਾ ਐਨ ਵਧੀਆ। ਪੰਦਰਾਂ ਮਿੰਟ ਘੋਟ ਕੇ ਐਨ ਵਧੀਆ ਬਣਾ ਦੇਣਾ ਮਲਾਈ ਵਰਗਾ। ਫਿਰ ਆਹ ਦੇਖੋ ਜੀ, ਅੱਗ ਮੱਠੀ ਮੱਠੀ ਅੱਗ ਲੱਗੀ ਹੈ ਥੱਲੇ, ਐਨ ਵਧੀਆ ਅੱਗ, ਮੱਠੀ ਮੱਠੀ ਅੱਗ 'ਤੇ ਬਣ ਗਿਆ। ਚਾਰ ਪੰਜ ਘੰਟੇ ਹੋ ਗਏ ਬਸ ਘੋਟ ਕੇ ਐਨ ਵਧੀਆ। ਫਿਰ ਲਾਵਾਂਗੇ ਆਪਾਂ ਦੇਸੀ ਘਿਓ ਦਾ ਤੜਕਾ ਜੀ। ਫਿਰ ਤੁਹਾਨੂੰ makki di roti ਨਾਲ ਖਾ ਕੇ ਫਿਰ ਦੱਸਾਂਗੇ ਸਵਾਦ ਕਿਵੇਂ ਦਾ ਬਣਿਆ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਿਵੇਂ ਲੱਗੀ ਵੀਡੀਓ। ਲਓ ਜੀ, ਤੜਕਾ ਤਿਆਰ ਆ ਜੀ। ਹੁਣ ਆਪਾਂ ਹੁਣ ਇਹਦੇ 'ਚ ਪਾ ਦੇਣਾ ਸਾਗ। ਬਹੁਤ ਵਧੀਆ ਬਣਿਆ। ਆਹ ਦੇਖੋ ਜੀ, ਜਿੰਨਾ ਕੁ ਲੋੜ ਆ ਉਹਨਾਂ ਕੁ ਤੜਕ ਕਰਾਂਗੇ ਜੀ, ਬਾਕੀ ਆਪਾਂ ਸਟੋਰ ਕਰ ਲਾਂਗੇ। ਲਓ ਜੀ, ਹੁਣ ਲੱਗ ਗਿਆ ਤੜਕਾ ਜੀ ਇਹਨੂੰ। ਬਾਹਰ ਚੁੱਲ੍ਹੇ 'ਤੇ ਬਣ ਰਹੀ ਆ ਰੋਟੀ ਜੀ। ਆਹ ਤੜਕਾ ਲਾ ਕੇ ਫਿਰ ਆਹ ਦੇਖੋ ਜੀ ਕਿਆ ਫਲੇਵਰ ਆਇਆ। ਪਰ ਆਹ ਥੋੜ੍ਹਾ ਗਾਰਨਿਸ਼ ਵਾਸਤੇ ਆਪਾਂ ਥੋੜ੍ਹਾ ਧਨੀਆ ਪਾ ਦਿੰਦੇ ਹਾਂ ਜੀ। ਧਨੀਆ ਨਾਲ ਹੋਰ ਹੀ ਖੁਸ਼ਬੂ ਆਏਗੀ ਜੀ ਐਨ ਵਧੀਆ। ਆਹ ਲਓ, ਆਹ ਲਿਓ ਚੱਕੋ। ਚਲੋ ਜੀ, ਹੁਣ ਰਿਹਾ ਤਾਂ ਜਾਂਦਾ ਨਹੀਂ, ਹੁਣ ਫਟਾਫਟ ਜਲਦੀ ਦਿਲ ਕਰਦਾ ਕਿ ਕਦੋਂ ਖਾ ਲਈਏ। ਹੁਣ ਮੱਕੀ ਰੋਟੀ ਬਣ ਰਹੀ ਹੈ ਬਾਹਰ, ਚੱਲ ਕੇ ਚੁੱਲ੍ਹੇ 'ਤੇ ਹੀ ਖਾਂਦੇ ਹਾਂ ਜਾ ਕੇ, ਨਾਲੇ ਅੱਗ ਸੇਕਦੇ ਹਾਂ, ਨਾਲੇ ਖਾਂਦੇ ਹਾਂ ਰੋਟੀ। ਹਾਂਜੀ, ਲਓ ਜੀ, ਤਿਆਰ ਹੈ ਜੀ makki di roti, ਇੱਧਰ ਗਰਮ ਗਰਮ ਬਣ ਰਹੀ ਹੈ। ਆਹ ਦੇਖੋ, ਦੇਖੋ ਜੀ, ਇੱਧਰ ਹੁਣ ਟੇਸਟ ਕਰਕੇ ਦੇਖਦੇ ਹਾਂ। ਤਾਜ਼ਾ ਮੱਖਣ। ਆਹ ਹਾ, ਸਵਾਦ ਆ ਗਿਆ, ਕਿਆ ਬਾਤਾਂ, ਨਜ਼ਾਰਾ ਹੀ ਆ ਗਿਆ। ਧੰਨਵਾਦ ਦੋਸਤੋ।